ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਐਸੀ ਖਬਰ ਜਿਸ ਨੇ ਨਾ ਸਿਰਫ ਪੰਜਾਬੀਆਂ ਦੇ ਦਿਲ ਹਿਲਾ ਦਿੱਤੇ ਸਨ, ਸਗੋਂ ਹੁਣ ਲੋਕਾਂ ਦੇ ਚਿਹਰਿਆਂ ਤੇ ਥੋੜੀ ਉਮੀਦ ਵੀ ਲਿਆਈ ਹੈ। ਜੀ ਹਾਂ, ਗੱਲ ਹੋ ਰਹੀ ਹੈ ਟਰੱਕ ਡਰਾਈਵਰ Harjinder Singh ਦੇ ਮਾਮਲੇ ਦੀ। ਕੀ ਹੁਣ ਮਿਲੇਗੀ ਹਰਜਿੰਦਰ ਨੂੰ ਜ਼ਮਾਨਤ? ਕੀ ਉਸ ਦੀ ਸਜ਼ਾ ਘੱਟ ਹੋਵੇਗੀ? ਪੂਰੀ ਕਹਾਣੀ ਅੱਜ ਅਸੀਂ ਤੁਹਾਨੂੰ ਦੱਸਾਂਗੇ, ਤਾਂ ਵੀਡੀਓ ਅੰਤ ਤੱਕ ਜ਼ਰੂਰ ਦੇਖੋ। Harjinder Singh ਦਾ ਨਾਮ ਹਰ ਪੰਜਾਬੀ ਨੇ ਸੁਣਿਆ ਹੈ। ਉਹ 2018 ਵਿੱਚ ਮੈਕਸੀਕੋ ਸਰਹੱਦ ਰਾਹੀਂ ਅਮਰੀਕਾ ਪਹੁੰਚਿਆ। ਸ਼ੁਰੂਆਤੀ ਦਿਨ ਬਹੁਤ ਔਖੇ ਸੀ। ਕਾਨੂੰਨੀ ਦਸਤਾਵੇਜ਼ ਨਹੀਂ, ਨਵਾਂ ਦੇਸ਼, ਨਵੀਂ ਭਾਸ਼ਾ, ਨਵਾਂ ਮਾਹੌਲ। 2021 ਵਿੱਚ ਉਸ ਨੂੰ ਅਸਥਾਈ ਵਰਕ ਪਰਮਿਟ ਮਿਲਿਆ। ਉਸ ਦੇ ਕੋਲ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਤੋਂ ਕਮਰਸ਼ੀਅਲ ਲਾਇਸੈਂਸ ਵੀ ਸਨ, ਪਰ ਉਸ ਦੀ ਅੰਗਰੇਜ਼ੀ ਕਾਫੀ ਕਮਜ਼ੋਰ ਸੀ। ਰੋਡ ਸਾਈਨ ਸਮਝਣਾ ਵੀ ਮੁਸ਼ਕਲ ਸੀ। 12 ਅਗਸਤ 2025 ਨੂੰ ਫਲੋਰੀਡਾ ਦੇ ਫੋਰਟ ਪੀਅਰਸ ਨੇੜੇ ਇਹ ਭਿਆਨਕ ਹਾਦਸਾ ਹੋਇਆ। ਹਰਜਿੰਦਰ ਆਪਣੇ ਟਰੱਕ ਨਾਲ ਯੂ ਟਰਨ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਟ੍ਰੇਲਰ ਜੈਕਨਾਫਾਈਨ ਹੋ ਗਿਆ ਅਤੇ ਇੱਕ ਮਿੰਨੀ ਵੈਨ ਨਾਲ ਭਿਆਨਕ ਟੱਕਰ ਹੋ ਗਈ। ਇਸ ਹਾਦਸੇ ਵਿੱਚ ਵੈਨ ਦੇ ਤਿੰਨ ਸਵਾਰਾਂ ਦੀ ਮੌਤ ਹੋ ਗਈ। ਡੈਸ਼ਕੈਮ ਵੀਡੀਓ ਵੀ ਵਾਇਰਲ ਹੋਈ, ਜਿਸ ਵਿੱਚ ਦਿਖਦਾ ਹੈ ਕਿ ਟੱਕਰ ਤੋਂ ਬਾਅਦ ਹਰਜਿੰਦਰ ਬੇਫਿਕਰ ਹੋ ਕੇ ਟਰੱਕ ਰੋਕਦਾ ਹੈ। ਇਸ ਹਾਦਸੇ ਤੋਂ ਬਾਅਦ ਅਮਰੀਕਾ ਭਰ ਵਿੱਚ ਚਰਚਾ ਚੱਲੀ। ਕਈ ਲੋਕਾਂ ਨੇ ਸਿਸਟਮ ਤੇ ਸਵਾਲ ਉਠਾਏ ਕਿ ਇੱਕ ਐਸੇ ਡਰਾਈਵਰ ਨੂੰ ਕਿਵੇਂ ਕਮਰਸ਼ੀਅਲ ਲਾਇਸੈਂਸ ਮਿਲ ਸਕਦਾ ਹੈ। ਕੈਲੀਫੋਰਨੀਆ DMV ਤੇ ਵੀ ਉਂਗਲ ਚੁੱਕੀ ਗਈ। ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਉਥਮਾਇਰ ਨੇ ਪ੍ਰੈਸ ਕਾਨਫਰੰਸ ਕਰਕੇ ਕੰਪਨੀ ਮਾਲਕਾਂ ਤੇ ਕਾਰਵਾਈ ਕਰਨ ਦਾ ਐਲਾਨ ਕੀਤਾ। ਨਵਨੀਤ ਕੌਰ, ਜੋ ਕਿ ਵਾਈਟ ਹੈਕ ਕੈਰੀਅਰ ਦੀ ਮਾਲਕ ਹੈ, ਉਸ ਨੂੰ ਵੀ ਸਮਨ ਜਾਰੀ ਹੋਏ। ਉਥਮਾਇਰ ਨੇ ਕਿਹਾ, ਅਸੀਂ ਆਪਣੇ ਲੋਕਾਂ ਦੀ ਜਾਨ ਬਚਾਉਣ ਲਈ ਹਰ ਸੰਭਵ ਕਾਨੂੰਨੀ ਹਥਿਆਰ ਵਰਤਾਂਗੇ। ਇਹ ਵਿਅਕਤੀ ਨਾ ਤਾਂ ਢੰਗ ਨਾਲ ਅੰਗਰੇਜ਼ੀ ਬੋਲ ਸਕਦਾ ਸੀ, ਨਾ ਹੀ ਰੋਡ ਸਾਈਨ ਸਮਝ ਸਕਦਾ ਸੀ। ਇਸ ਨੂੰ CDL ਕਦੇ ਵੀ ਨਹੀਂ ਮਿਲਣਾ ਚਾਹੀਦਾ ਸੀ। 26 ਸਤੰਬਰ 2025 ਤੱਕ ਸਾਰੇ ਸਬੂਤ ਪੇਸ਼ ਕਰਨ ਦੀ ਹਦਾਇਤ ਦਿੱਤੀ ਗਈ ਹੈ। Harjinder Singh ਅਤੇ ਉਸ ਦਾ ਛੋਟਾ ਭਰਾ ਹਰਨੀਤ ਹਾਦਸੇ ਤੋਂ ਬਾਅਦ ਕੈਲੀਫੋਰਨੀਆ ਭੱਜ ਗਏ। ਦੇਸ਼ ਪੱਧਰ ਤੇ ਮੇਨ ਹਿੱਟ ਚੱਲੀ। 15 ਅਗਸਤ ਨੂੰ USA marshals ਨੇ ਸਟਾਕਟਨ, ਕੈਲੀਫੋਰਨੀਆ ਵਿੱਚ ਗ੍ਰਿਫਤਾਰ ਕਰ ਲਿਆ। ਫੈਡਰਲ ਏਜੰਸੀ ICE ਨੇ ਵੀ ਉਸ ਤੇ ਡਿਟੇਨਰ ਜਾਰੀ ਕੀਤਾ ਤਾਂ ਜੋ ਰਾਜ ਪੱਧਰ ਤੇ ਮੁਕੱਦਮੇ ਤੋਂ ਬਾਅਦ ਵੀ ਉਹ ਹਿਰਾਸਤ ਵਿੱਚ ਰਹੇ। ਹੁਣ ਆਉਣੀ ਹੈ ਵੱਡੀ ਖਬਰ। ਲੋਕਾਂ ਦਾ ਸਹਿਯੋਗ। ਹਾਦਸੇ ਤੋਂ ਬਾਅਦ ਹਰ ਪਾਸੇ ਤੋਂ ਲੋਕ ਹਰਜਿੰਦਰ ਲਈ ਸਪੋਰਟ ਵਿੱਚ ਆਏ। ਸੋਸ਼ਲ ਮੀਡੀਆ ਤੇ ਕੰਪੇਨ ਚੱਲਣ ਲੱਗੇ। ਵੱਖ-ਵੱਖ ਪੰਜਾਬੀ ਸੰਗਠਨਾਂ ਨੇ ਅਪੀਲਾਂ ਜਾਰੀ ਕੀਤੀਆਂ। ਟਰੱਕ ਯੂਨੀਅਨਾਂ, NGO, ਟਰਸਟਾਂ ਵੱਲੋਂ ਫੰਡ ਇਕੱਠੇ ਹੋਣ ਲੱਗੇ ਤਾਂ ਜੋ ਹਰਜਿੰਦਰ ਦੀ ਕਾਨੂੰਨੀ ਲੜਾਈ ਲੜੀ ਜਾ ਸਕੇ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Diljit dosanjh ਵੀ ਪਹਿਲਾਂ ਤੋਂ ਹੀ ਉਸ ਦੇ ਹੱਕ ਵਿੱਚ ਬੋਲ ਚੁੱਕੇ ਸਨ। ਹੁਣ ਖਬਰਾਂ ਅਨੁਸਾਰ ਦਿਲਜੀਤ ਨੇ ਇੱਕ ਹੋਰ ਵੱਡਾ ਕਦਮ ਚੁੱਕਿਆ। ਰਿਪੋਰਟਾਂ ਮੁਤਾਬਕ ਦਿਲਜੀਤ ਨੇ Harjinder Singh ਦੇ ਹੱਕ ਵਿੱਚ 5 ਕਰੋੜ ਰੁਪਏ ਦਾਨ ਕੀਤੇ ਹਨ ਤਾਂ ਜੋ ਇਸ ਰਕਮ ਨਾਲ ਪੀੜਤ ਪਰਿਵਾਰ ਦੀ ਮਦਦ ਹੋ ਸਕੇ ਤੇ ਨਾਲ ਹੀ ਉਸ ਦੇ ਕਾਨੂੰਨੀ ਖਰਚੇ ਵੀ ਚੱਲ ਸਕਣ। ਇਹ ਖਬਰ ਆਉਣ ਤੋਂ ਬਾਅਦ ਹਰ ਪੰਜਾਬੀ ਮਨੁੱਖ ਦਿਲਜੀਤ ਦੀ ਖੁੱਲ੍ਹ ਕੇ ਪ੍ਰਸ਼ੰਸਾ ਕਰ ਰਿਹਾ ਹੈ। ਚੰਗੇ ਦਿਨਾਂ ਵਿੱਚ ਤਾਂ ਹਰ ਕੋਈ ਨਾਲ ਖੜ ਜਾਂਦਾ, ਪਰ ਮਾੜੇ ਹਾਲਾਤ ਆਉਣ ਤੇ ਹੀ ਪਤਾ ਲੱਗਦਾ ਕੌਣ ਸੱਚਾ ਹੈ। ਦਿਲਜੀਤ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਨਾ ਸਿਰਫ ਸਫਲ ਕਲਾਕਾਰ ਹੈ, ਬਲਕਿ ਦਿਲਦਾਰ ਇਨਸਾਨ ਵੀ ਹੈ। ਅਮਰੀਕਾ ਦੇ ਕਾਨੂੰਨੀ ਮਾਹਿਰਾਂ ਦਾ ਵੀ ਕਹਿਣਾ ਹੈ ਕਿ ਜੇਕਰ ਫੰਡ ਇਕੱਠੇ ਹੋਣ, ਵਕੀਲਾਂ ਦੀ ਟੀਮ ਮਜ਼ਬੂਤ ਹੋਵੇ ਤਾਂ ਸਜ਼ਾ ਘੱਟ ਕਰਵਾਈ ਜਾ ਸਕਦੀ ਹੈ, ਕਿਉਂਕਿ ਇਹ ਸਿਰਫ ਇੱਕ ਦੁਖਦਾਈ ਹਾਦਸਾ ਸੀ, ਕੋਈ ਜਾਣਬੁੱਝ ਕੇ ਕੀਤਾ ਗਿਆ ਕੰਮ ਨਹੀਂ ਸੀ।
ਇਸ ਲਈ ਕਈ ਵੱਡੀਆਂ NGO ਵੀ ਹੁਣ ਉਸ ਦੀ ਕਾਨੂੰਨੀ ਸਹਾਇਤਾ ਕਰ ਰਹੀਆਂ ਨੇ। ਅੰਤ ਵਿੱਚ ਦੋਸਤੋ, ਸਾਡੀ ਵੀ ਤੁਹਾਨੂੰ ਅਪੀਲ ਹੈ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Diljit dosanjh ਦੇ ਇਸ ਨੇਕ ਕਦਮ ਲਈ ਇੱਕ ਲਾਈਕ ਜ਼ਰੂਰ ਕਰੋ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।